ਮੈਂ ਬੀਜਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਜੋ ਤੁਸੀਂ ਬੀਜਾ ਉਹ ਵੀ ਵਾਢ ਰਹੇ ਹੋ ਸਭ ਤੁਸੀਂ ਕਿਸਾਨਾਂ ਦਾ ਇੰਨਾ ਧੱਕਾ ਕੀਤਾ ਉਸ ਕਿਸਾਨ ਕੋ ਤੋਂ ਪਿੰਡਾਂ 'ਚ ਵੜਦੇ ਸੰਧੂ ਸਾਹਿਬ ਨੂੰ ਚਾਹ ਦੇ ਦਿਓ ਵਾਈ ਚਾਹ ਦੇ ਦਿਓ ਜੈਡ ਚਾਹ ਦੇ ਦਿਓ ਕੋਈ ਕੋਈ ਸਕੋਰ ਵੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਬੀਜਪੀ ਨੂੰ ਵੋਟ ਪਾਉਣ ਵਾਲੇ ਆ ਆਪਣਾ ਭਵਰ ਦੂਰ ਕਰ ਦੇਣ ਕਿਉਂ ਉਹਨਾਂ ਨੂੰ ਐਡਾ ਵੋਟਾ ਪੈ ਜਾਂ ਗਿਆ ਉਹਨਾਂ ਨੂੰ ਕਿਸੇ ਦੇ ਪੰਜਾਬ ਤੋਂ ਵੋਟ ਨਹੀਂ ਪਾਉਣੀ ਮੈਂ ਪੋਲਿਟਿਕਸ ਨੂੰ ਇੱਕ ਐਂਡ ਨਹੀਂ ਸਮਝਦਾ ਜਦੋਂ ਮੈਂ ਕਹਿੰਦਾ ਕਿ ਆਪਾਂ ਸਾਫ਼ ਸੁਥਰੀ ਪੋਲਿਟਿਕਸ ਰਾਜਨੀਤੀ ਕਰਾਂਗੇ ਤੇ ਮੇਰਾ ਫੋਕਸ ਤਾਂ ਕਿ ਅਮਰਿਤਸਰ ਦੇ ਲੋਕਾਂ ਲਈ ਬੈਨੀਫਿਟ ਹੋਵੇ ਇਹੋ ਜਿਹਾ ਬਿਸਤਾਰ ਬੋਲ ਰੁਗਾ ਬੀਜੇਪੀ ਦਾ ਇਹ ਕਹੇ ਦੁਬਾਰਾ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਨਾ ਲੈਣ ਤੋਂ ਸਪੋਰਟ ਕਮਗੇ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਕੋਈ ਹੋਰ ਮੈਤੇ ਮਿੱਟੀ 'ਤੇ ਕੋਈ ਗੱਲ ਨਹੀਂ ਲੇਕਿਨ ਆਪਾਂ ਸਾਰੇ ਨਹੀਂ ਪਬਲਿਕ ਸਰਮੰਨ ਨੇ ਜਿੰਨੇ ਹੀ ਬੀਰੋਕਰੇਟ ਨੇ ਜਿੰਨੇ ਹੀ ਪੋਲਿਟਿਸ਼ੀਅਨ ਹੈ ਇਹ ਤੁਹਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਮੇਰੀ ਵੀ ਹੈ ਕਿ ਸਾਡੇ ਕੋਲ ਜਿਹੜਾ ਐਕਸਪੀਰੀਐਂਸ ਹੈਗਾ ਅਸੀਂ ਉਹ ਯੂਜ਼ ਕਰੀਏ ਆਪਣੇ ਯੂਥ ਲਈ ਆਪਣੇ ਬੱਚਿਆਂ ਲਈ ਸਤਜ ਸਿੰਘ ਸਮੁੰਦਰੀ ਜੀ ਦਾ ਪੋਤਾ ਉਹ ਤੇ ਜਦ ਅੰਗਰੇਜ਼ਾਂ ਨਾਲ ਲੜਦੇ ਦਾ ਦਿੱਲੀ ਨਾਲ ਲੜਦੇ ਦੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ ਮੋਦੀ ਬੀਜੇਪੀ ਅੱਜ ਉਹਨਾਂ ਦਾ ਖੜਾ ਹੈ ਜੇਸਬੰਦੀ ਸਾਹਿਬ ਅਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜੱਥੂ ਹੁੰਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਉਮੀਦਵਾਰਾਂ ਦਰਮਿਆਨ ਕੁੰਡੀਆਂ ਦੇ ਸਿੰਘ ਫਸਦੇ ਨਜ਼ਰ ਆ ਰਹੇ ਨੇ ਇੱਕ ਪਾਸੇ ਸ ਆਉ ਸੁਭਾ ਵਾਲੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਜੋ ਕਿ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਸਿਆਸੀ ਵਿਰੋਧੀਆਂ ਸਿਆਸੀ ਪਾਰਟੀਆਂ ਤੇ ਸਿਆਸੀ ਚਿੱਕਰ ਸੁੱਟਣ ਤੋਂ ਗੁਰੇਜ਼ ਕਰਦੇ ਨਜ਼ਰ ਆ ਰਹੇ ਨੇ ਲੇਕਿਨ ਵਿਰੋਧਤਾ ਵਿਰੋਧੀ ਹੁੰਦੇ ਨੇ ਤੇ ਮਸਲਾ ਹੈ ਵੋਟਾਂ ਤੇ ਜਿੱਤ ਦਾ ਗੱਲ ਕਰ ਰਹੇ ਆ ਆਪ ਉਮੀਦਵਾਰ ਕੁਲਦੀਪ ਸਿੰਘ ਟਾਲੀਵਾਲ ਦੀ ਜਿਨ੍ਹਾਂ ਨੇ ਭਾਜਪਾਈ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਨਿਸ਼ਾਨੇ ਤੇ ਲਿਆ ਮੁਦਾ ਫਿਰ ਪਾਵੇਂ ਤਰਨਜੀਤ ਸਿੰਘ ਸੰਧੂ ਨੂੰ ਕੇਂਦਰ ਵੱਲੋਂ ਦਿੱਤੀ ਗਈ ਵਾਈ ਪਲੱਸ ਸਿਕਿਉਰਟੀ ਦਾ ਹੋਵੇ ਕਿਸਾਨਾਂ ਦਾ ਹੋਵੇ ਜਾਂ ਫਿਰ ਸਿਆਸੀ ਮੰਤਵ ਦੇ ਲਈ ਤਰਨਜੀਤ ਸਿੰਘ ਸੰਧੂ ਦਾ ਸੰਧੂ ਤੋਂ ਸਮੁੰਦਰੀ ਬਣੰਦਾ ਹੋਵੇ ਤਾਲੀਵਾਲ ਨੇ ਕੋਈ ਵੀ ਮੌਕਾ ਨਹੀਂ ਛੱਡਿਆ ਤਰਨਜੀਤ ਸਿੰਘ ਸੰਧੂ ਨੂੰ ਕੇਰੰਦਾ ਤੇ ਉਹਨਾਂ ਦੇ ਉੱਪਰ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਤਰਨਜੀਤ ਸੰਧੂ ਨੂੰ ਵਾਈਪਰ ਸਿਕਿਉਰਟੀ ਮਿਲੀ ਹੈ ਕਿਸ ਤਰੀਕੇ ਨਾਲ ਦੇਖਦੇ ਹਾਂ ਕਿਸਾਨਾਂ ਵੱਲੋਂ ਇਹ ਅੱਜ ਪਤਾ ਲੱਗਦਾ ਕਿ ਬੀਜੇਪੀ ਨੇ ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਦਾ ਤਰਨਜੀਤ ਸਿੰਘ ਸੰਧੂ ਦਿਨਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰਦੇ ਆ ਕੱਲਾ ਇੱਥੇ ਨਹੀਂ ਹੋ ਗਿਆ ਸਾਰੇ ਪੰਜਾਬ 'ਚ ਹੋ ਗਿਆ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕورٹی ਜਿਹੜੀ ਦਿੱਤੀ ਹੈ ਬੜੀ ਨਿੰਦਣਯੋਗ ਕਾਰਵਾਈ ਹੈ ਤੁਸੀਂ ਸਰ ਕਿਸਾਨਾਂ ਦੇ ਮਸਲੇ ਹਲਕਾਂ ਦੀ بجائے ਕਿਸਾਨਾਂ ਦੀ ਇਹ ਸਮੱਸਿਆ ਨੂੰ ਹਲਕਾਂ ਦੀ بجائے ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਦੀ ਫਿਰ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕੋਰਟੀਆਂ ਦੇ ਅੰਡੇ ਜੋ ਸੱਤ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਨਾਲ ਕੇ ਘਾਟ ਹੋਈ ਪਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਸਕੋਰਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸੱਤ ਜੋ ਤੁਸੀਂ ਬੀਜਿਆ ਸੀਗਾ ਤੁਸੀਂ ਬੀਜਿਆ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਛੜਕਾਂ ਤੇ ਬੈਠੇ ਰਹੇ 740 ਕਿਸਾਨ ਚੀਜ਼ ਹੋਏ ਉਹਨਾਂ 20 ਕਿਸਾਨ ਛੱਬੂ ਬੈਰੀਅਰ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਰ ਤੁਸੀਂ ਕਿਸਾਨਾਂ ਦਾ ਇੰਨਾ ਧੱਕਾ ਕੀਤਾ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਦੇ ਕਿਸਾਨ ਨੇ ਤੇ ਆਪਣਾ ਪ੍ਰੋਟੈਸਟ ਕਰਦੇ ਉਹਨਾਂ ਦੀ ਸਟਰਗਲ ਆ ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਦੇ ਮੁੜਕੇ ਲਾਗੂ ਦੀ ਕੀਤੀਆਂ ਸੋ ਸੰਧੂ ਸਾਹਿਬ ਨੂੰ ਚਹਿ ਦੇ ਦਿਓ ਵਾਈ ਚਹਿ ਦੇ ਦਿਓ ਜੈਡ ਚਹਿ ਦੇ ਦਿਓ ਕੋਈ ਕੋਈ ਸਿਕਿਉਰਟੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਬੀਜੇਪੀ ਨੂੰ ਵੋਟ ਪਾਉਣ ਵਾਲੇ ਆਪਣਾ ਭਾਗ ਨੂੰ ਦੂਰ ਕਰ ਦੇਣ ਕਿਉਂਕਿ ਉਹਨਾਂ ਨੂੰ ਇਦਾਂ ਵੋਟਾਂ ਪੈ ਜਾਣ ਗਿਆ ਉਹਨਾਂ ਨੂੰ ਕਿਸੇ ਦੇ ਪੰਜਾਬ ਤੋਂ ਵੋਟ ਦੀ ਪਾਉਣੀ ਔਰ ਇਹੋ ਜਿਹਾ ਬਿਸਤਾ ਗੋਲ ਹੋਊਗਾ ਬੀਜੇਪੀ ਦਾ ਇਸਕਾ ਕਿ ਦੁਬਾਰਾ ਉਹ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੋਚ ਕਰਨਗੇ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ 740 ਬੰਦੇ ਸਹਰ 4 ਸਾਲ ਹੋਏ ਸਾਡੇ ਦੇ ਬਹੁਤ ਟਾਈਮ ਦੀ ਹੋਇਆ 3.5 ਸਾਲ ਹੋਇਆ 740 ਬੰਦੇ ਸ਼ਹੀਦ ਕੀਤੇ ਆ ਇਹ ਸਾਡੇ ਕੋਲ ਵੋਟਾਂ ਭਾਲਦੇ ਆ ਪੰਜਾਬ ਦੇ ਸਾਡੇ ਇਹਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਕੇ ਕੌਣ ਤੁਹਾਨੂੰ ਵੋਟਾਂ ਦਊਗਾ ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੰਦਾਂ ਦੀਆਂ ਸਕੋਟੀਆ ਦੇਣੀਆਂ ਸਕੋਟੀਆ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸਤ ਬੋੜੀ ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ ਪਿਆਰ ਦੇ ਜੋ ਮਰਜ਼ੀ ਪੰਜਾਬੀਆਂ ਨੂੰ ਕਸਾ ਲਓ ਭਾਵੇਂ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ ਕਸਾ ਲਾਂਗੇ ਇਦਾਂ ਕਰਾਂਗੇ ਇਹ ਨਹੀਂ ਮੰਨਦੇ ਕਿਸੇ ਜੀ ਇਹ ਵੀ ਸੁਣਦੇ ਉਹ ਤੁਸੀਂ ਤੱਕਾ ਕੀਤਾ ਉਹ ਸੁਣਦੇ ਵੀ ਕਿਉਂ ਭਾਜਪੀ ਨੇ ਤੱਕਾ ਕੀਤਾ ਬਹੁਤ ਪੰਜਾਬ ਦੇ ਨਾਲ ਉਹ ਤੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ ਪਟਿਆਲਾ ਤਤ ਤਨ ਅੰਮੋਸਾ ਹੱਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ ਪਤਾ ਮੈਂ ਕਿੰਨੀਆਂ ਥਾਵਾਂ ਦੇ ਪੜ ਲੈ ਕਿੰਨੀਆਂ ਥਾਵਾਂ ਦੇ ਕਿਸਾਨ ਵਿਰੋਧ ਕਰਦੇ ਹੋ ਕਿਸਾਨ ਜਿੱਥੇ ਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਨਹੀਂ ਲਾਉਂਦੇ ਆਂਗੇ ਉਹ ਆਪਣਾ ਅੰਦੋਲਨ ਕਰ ਰਹੇ ਅੰਦੋਲਨ ਦਾ ਹਿੱਸਾ ਕਿਸਾਨਾਂ ਦੀ ਮੰਗਾਂ ਮੰਨ ਤਰਦੀ ਸਤੂ ਕਹਿੰਦੇ ਮੈਂ ਆਮ ਕਿਸਾਨ ਆ ਮੈਂ ਵੀ ਕਿਸਾਨ ਦਾ ਪੁੱਤ ਆ ਕਿਸਾਨਾਂ ਤੋਂ ਲਾਗੇ ਜਾਂਦਾ ਕਦੇ ਡਰ ਲੱਗਦਾ ਮੈਂ ਉਹੀ ਗੱਲ ਕਹਿੰਦੇ ਚੰਗੇ ਕੰਮ ਕੀਤੇ ਅਸਨ ਜੇ ਚੰਗੇ ਕੰਮ ਕੀਤੇ ਤੇ ਵਾਈਪੂਈ ਲੈਣ ਦਾ ਕੀ ਫਾਇਦਾ ਜੀ ਆਹ ਜਿਹੜੀ ਵਾਈ ਪਲੱਸ ਜੈਡ ਪਲੱਸ ਜੇ ਦੋਈ ਕੰਮ ਹੀ ਇਹਨੇ ਚੰਗੇ ਕੀਤੇ ਆਪ ਵੀ ਜੇ ਤੁਹਾਡੀ ਪਾਰਟੀ ਨੇ ਹੁਣ ਇਹ ਪਤਾ ਨਹੀਂ ਕਿਥੋਂ ਗੰਦਾ ਨਹੀਂ ਪਤਾ ਨਹੀਂ ਕਿਦਾਂ ਨਹੀਂ ਲਈ ਫਿਰਦੇ ਆ ਯਾਰ ਉਹ ਇਦਾਂ ਨਹੀਂ ਡਰਦੇ ਦੁੱਲਦੇ ਜੋ ਮਰਜ਼ੀ ਕਰ ਦੋ ਤੁਸੀਂ ਜੇ ਵਿਰੋਧ ਕਰਦੇ ਆ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਮਰਜ਼ੀ ਕਰ ਦੇਣਾ ਐਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਕਿ ਦਸਬਾਹੋਗੇ ਪੰਜਾਬ 'ਚ ਆਮ ਕਿਸਾਨਾਂ ਦੇ ਆਮ ਬੰਦਿਆਂ ਕੋ ਜਾਵੇ ਹਾਂ ਬੰਦੇ ਉਹ ਆਵੇ ਨਾ ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੋਰ ਕੁਝ ਨਹੀਂ ਬਾਕੀ ਸਾਰਾ ਬੁੱਧਾਮ ਦਾ ਜੀ ਦੇ ਨਾਂ ਦਿੱਤੇ ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਬਣਾਉਣ ਵਾਲਿਆਂ ਚੋਂ ਇੱਕ ਸੰਤ ਗੁਰੂ ਜਿਹੜੀ ਗੁਰੂ ਸਦਾ ਹੱਲ ਜਿਹੜੀ ਚੱਲੀ ਗੁਰੂ ਕਦਰ ਦੀ ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ ਅੱਜ ਉਹਦਾ ਪੋਤਾ ਖੜਾ ਕਿੰਨਾ ਹੈ ਉਹਦੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਦੇ ਦਿੱਲੀ ਨਾਲ ਲੜਦੇ ਦੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ ਮੋਦੀ ਭਾਜਪੀ ਅੱਜ ਉਹਨਾਂ ਦਾ ਖੜਾ ਜੇ ਸੁਮੰਦੀ ਸਾਹਿਬ ਆ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਜੱਥੋਂ ਹੁੰਦੇ ਕਿ ਮੈਂ ਜਦ ਕਿੱਥੇ ਬੋਲ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ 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 ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ ਕਿਹੜੇ ਹਾਕਮਾਂ ਨਾਲ ਖੜੇ ਹੈ ਜਿਹਨਾਂ ਨੇ ਅਹਲ ਹਿੰਦੁਸਤਾਨ ਦੇ ਵਿੱਚ ਤਾਦ ਜਾਨੀ ਜੀਨਾਂ ਦੇ ਵੋਟਾਂ ਮੰਗੀਆਂ ਜਾਂਦੀਆਂ ਬਾਬੇ ਦੇ ਨਾਂ ਤੇ ਵੋਟਾ ਕਿੱਦਾਂ ਪਾ ਦੇਣਗੇ ਲੋਕ ਸਰ ਇਹਦੇ ਉਹਦਾ ਬਦੋਦੋਦ ਆ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਦਿਆ ਤੂੰ ਦਿੱਲੀ ਦਾ ਹੱਥ ਟੋਕਾ ਬਣਿਆ ਪਿਆ ਯਾਰ ਬਾਬਾ ਪੜ੍ਹਦੇ ਲੈ ਪਹਿਲਾਂ ਚੰਗੀ ਤਰ੍ਹਾਂ ਆਪਣੇ ਬਾਬੇ ਨੂੰ ਪੜ੍ਹੇ ਦੇ ਹੀ ਹੁੰਦੇ ਕੀ ਕੀਤਾ ਉਹਨਾਂ ਤੋਂ ਤਾਂ ਹੀ ਸਿੱਖਿਆ ਲਿੰਦੇ ਸਰ ਉਹਨਾਂ ਸੱਦੂ ਲਾ ਕੇ ਸਮੁੰਦਰੀ ਲਿਖ ਲਾਪੇ ਦੇ ਨਾਮ ਉਹ ਜੋ ਮਰਜ਼ੀ ਲਿਖ ਦਿੰਜੀ ਸਮੁੰਦਰੀ ਦਾ ਅਸਲ ਸੇ ਅਸਲ ਤੇਜਾ ਸਗੀ ਸਮੁੰਦਰੀ ਸੀਗੇ ਇਹਨਾਂ ਨੇ ਪਹਿਲਾਂ ਕਿਉਂ ਦੀ ਲਿਖਿਆ ਸਾਦੀ ਉਪਰ ਲਿਖਿਆ ਉਹਨਾਂ ਨੇ ਸਾਦੀ ਉਪਰ ਸਰਕਾਰ ਤੇ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਸਕ ਬਣਾਉਣ ਦੀ ਜੋ ਮਰਜ਼ੀ ਲਾਉਣ ਵੋਟ ਨਹੀਂ ਪੈਂਦੀ ਸਰ ਜੋ ਮੰਦੀ ਹੋ ਜੇ ਹੁਣ ਵੇਖਣਾ ਹੋਵੇਗਾ ਕਿ ਆਪ ਉਮੀਦਵਾਰ ਤੇ ਸਿਆਸੀ ਵਿਰੋਧੀ ਕੁਲਦੀਪ ਸਿੰਘ ਢਾਲੀਵਾਲ ਦੇ ਇਸ ਵਾਰ ਦਾ ਤਰਨਜੀਤ ਸਿੰਘ ਸੰਧੂ ਕੀ ਜਵਾਬ ਦਿੰਦੇ ਨੇ ਇਸ ਬਾਰੇ ਹਰ ਅਪਡੇਟ ਦੇ ਲਈ ਜੁੜੇ ਰਹੋ ਇਹ ਵੀ ਪੀਸਾਂ ਜਦੇਨਾ